ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਵੇ। ਤਾਜੀ ਝੋਟੀ ਸੂਈ ਆ। ਸੋ ਚੋਣ ਵਗੈਰਾ ਦੇਖੋ ਸਟਾਰਟਿੰਗ ਪਹਿਲਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਾਰਾ ਨਹੀਂ। ਤੇ ਵੀਰੇ ਮਗਰ ਸੁਣਾ ਧਾਰਾਂ ਮਾਰ ਦਿਓ। ਸੋ ਚਵਾਈ ਦੇਖੋ ਜਮਾ ਫਸਟ ਕਲਾਸ। ਸੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ। ਤੇ ਬਾਈ ਜੀ, ਚਵਾਈ ਦੀ ਨਰਮਾ ਜਮਾ?
ਇੱਕ ਨੰਬਰ ਚਵਾਈ ਹੈ ਜੀ ਪੋਲੀ
ਆਪਣਾ ਨਾਮ ਐਡਰੈਸ ਦੱਸ ਦਿਓ ਪਹਿਲਾਂ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7887775927।
7887775927। ਤੇ ਸੂਆ ਕਿਹੜਾ ਸੂਈ ਆ ਝੋਟੀ ਇਹ?
ਦੂਜਾ ਸੂਆ ਸੂਈ ਹੈ ਝੋਟੀ ਜੀ।
ਦੂਜਾ ਸੂਆ ਹਨਾ?
ਪਿੱਛੇ ਕੱਟੀ ਹੈ ਜੀ।
ਤੇ ਮਗਰ ਆ ਗਈ ਤੇ ਕੱਟੀ, ਜੇਰ ਇਹਦੇ ਓਕੇ ਹਨਾ?
ਜੇ ਰੋਕਿਆ ਜੀ, ਜੇ ਰਾਤ ਜੀ।
ਸੋ ਜੇਰ ਇਹਦੀ ਤੁਸੀਂ ਦੇਖ ਸਕਦੇ ਹੋ, ਆਹ ਪਈ ਆ ਬੱਠਲ ਦੇ ਵਿੱਚ, ਜਮਾ ਕੰਮ ਓਕੇ ਹੈਗਾ। ਤੇ ਬੱਚਾ ਦਿੱਤਾ ਇਹਨੇ ਕੱਟੀ ਹਨਾ?
ਕੱਟੀ ਦੇ।
ਤੇ ਚੋਣ ਚ ਬਾ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਤੇ ਅੰਦਾਜ਼ਾ ਬਾਈ ਜੀ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਸੋਲ ਜੋ ਵੀ 13 ਕੁ ਲੀਟਰ ਮੰਨ ਕੇ ਲਵੇ ਜੋ ਵੀ ਬੰਦਾ ਲਵੇ।
ਅੱਛਾ, ਕਹਿੰਦਾ ਬਾ ਜੱਟ ਸੌਦਾ ਜਾਂ ਵੀ 12 ਕਿਲੋ ਤੋਂ ਬਾਹਰ ਵਾਲੀ ਝੋਟੀ ਹੈਗੀ ਆ।
ਹੈਗੀ ਹੈ ਜੀ, ਹੈਗੀ ਹੈ।
ਬਾ ਠੀਕ ਆ ਵੀਰੇ, ਤੋਰ ਦੇ ਬਾਹਰ ਨੂੰ।
ਅੱਛਾ।
ਸੋ ਵੀਰੋ, ਬੱਚਾ ਦੇਖ ਸਕਦੇ ਹੋ, ਬੱਚਾ ਇਹਦੇ ਪਿੱਛੇ ਫੀਮੇਲ ਕਾਫ ਕੱਟੀ ਆ। ਕੱਟੀ ਦੀ ਪਿੱਠ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਬੱਚਾ ਵੀ ਮਗਰ ਪਾਲਕ ਹੈਗਾ। ਤੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ।
ਨੇੜੋ ਬਾਈ ਨਾਲੋਂ ਨੇੜੋ ਕਰੀ
ਦੂਜਾ ਸੂਆ ਝੋਟੀ ਤਾਜੀ ਸੂਈ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ, ਕਿਸੇ ਪਾਸੇ ਹੱਥ ਧਰਾਣੀ। ਧਾਰਾਂ ਵਗੈਰਾ ਆਪਾਂ ਮਾਰ ਕੇ ਦਿਖਾਤੀਆਂ। ਸੋ ਥਣ ਦੇਖੋ ਸੋਹਣਾ ਸਾਫ ਸੁਥਰਾ, ਨਵੇਂ ਹਾਣ ਦੇ ਵਿੱਚ ਆ। ਲੈ ਮੋੜ ਲੈ ਰਾਜੂ। ਦੂਜਾ ਸੂਆ ਝੋਟੀ ਤਾਜੀ ਸੂਈ ਆ। ਸੋ ਪਿੱਠ ਪੁੱਠ ਦੀ ਬਣਤਰ, ਸਿੰਗ ਮੂੰਹ ਮੱਥਾ ਤੁਸੀਂ ਦੇਖੋ, ਜੇਰ ਧਾਰ ਸਾਰਾ ਕੰਮ ਟੋਟਲੀ ਡਨ ਆ ਜਮਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਬਾਈ ਜੀ, ਰੇਟ ਦਾ ਕੀ ਰਹੂਗਾ?
ਰੇਟ ਤਾਂ ਇੱਕ 30 ਹੈ ਢਿੱਲੋਂ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਹੋ ਜਾਊਗਾ ਜੀ।
ਸੋ 1,30,000 ਰੁਪਏ ਰੇਟ ਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸੋ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ, ਕਿਸੇ ਪਾਸਿਓਂ ਹੱਥ ਧਰਾਣੀ ਜਮਾ। ਤੇ ਦੂਜਾ ਸੂਆ ਤਾਜੀ ਸੂਈ ਸੋਈ, ਜੇਰ ਓਕੇ ਆ। ਸੋ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ, ਬਾਕੀ ਥਾਂ ਤੋਂ ਸਵਾਦੀ ਠੰਡੀ ਪੂਰੀ ਆ ਜਮਾ ਹਨਾ?
ਪੂਰੀ ਠੰਡੀ ਸੀਲ ਹੈ ਜੀ।
ਤੇ 7887775927 ਵੀਰ ਦਾ ਨੰਬਰ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਵੀਰ ਝੋਟੀ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।